बोलो शंकर भगवान की जय। पार्वती मैया की जय। उमापति महादेव की जय। बर्फानी बाबा जी की जय। बोलो श्री अमरनाथ स्वामी की जय। त्रिलोकी के नाथ की जय। काशी विश्वनाथ की जय। जयकारा वीर बजरंगे।
हर हर महादेव।
ਅਮਰਨਾਥ ਯਾਤਰਾ ਤੇ ਜਾਣ ਵਾਲੇ ਭਗਤਾਂ ਲਈ ਖੁਸ਼ਖਬਰੀ, ਜਲਦ ਹੀ ਹੋਣ ਜਾ ਰਿਹਾ ਹੈ ਤਰੀਖਾਂ ਦਾ ਐਲਾਨ। ਸ਼ਿਵ ਸ਼ਕਤੀ ਸੇਵਾ ਮੰਡਲ ਸ਼ਾਖਾ ਬੁਢਲਾਡਾ ਦੇ ਪ੍ਰਧਾਨ ਬੀਜੇ ਜੈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 5 ਮਾਰਚ ਨੂੰ ਸ਼ਰਾਈਨ ਬੋਰਡ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਜਲਦ ਹੀ ਅਮਰਨਾਥ ਯਾਤਰਾ ਦੇ ਭੰਡਾਰੇ ਦੀਆਂ ਤਰੀਖਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਉਹਨਾਂ ਦੀ ਸੰਸਥਾ ਦਾ ਇਹ 40ਵਾਂ ਭੰਡਾਰਾ ਲੱਗਣ ਜਾ ਰਿਹਾ ਹੈ, ਜਿਸ ਦੀ ਸਮੱਗਰੀ ਦੇਣ ਲਈ ਉਹ ਉਚੇਚੇ ਤੌਰ ਤੇ ਗੁਰਾਇਆ ਸ਼ਾਖਾ ਕੋਲ ਪਹੁੰਚੇ ਸਨ। ਹੋਰ ਕੀ ਕੁਝ ਉਹਨਾਂ ਨੇ ਜਾਣਕਾਰੀ ਦਿੱਤੀ, ਤੁਸੀਂ ਵੀ ਸੁਣੋ।
ਪਤਾ ਹੀ ਹੈ ਤੁਹਾਨੂੰ, ਜਿਵੇਂ ਹੁਣ ਮਹਾਸ਼ਿਵਰਾਤਰੀ ਦਾ ਤਿਉਹਾਰ ਨਿਕਲ ਕੇ ਗਿਆ ਆ, ਉਸ ਤੋਂ ਬਾਅਦ ਹੁਣ ਜਿਹੜਾ ਆ ਬਾਬਾ ਅਮਰਨਾਥ ਬਰਫਾਨੀ ਦਾ ਜਿਹੜਾ ਭੰਡਾਰਾ ਸ਼ੁਰੂ ਹੋਣ ਜਾ ਰਿਹਾ, ਉਹਨੂੰ ਲੈ ਕੇ ਜਿਹੜੇ ਸਾਡੀ ਸੰਸਥਾਵਾਂ ਆ, ਜਿਹੜੇ ਉੱਥੇ ਲੰਗਰ ਸੰਸਥਾਵਾਂ ਆ, ਉਹਨਾਂ ਵੱਲੋਂ ਵੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਅੱਜ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਜਿਹੜਾ ਮੇਨ ਬ੍ਰਾਂਚ ਹੈ, ਉਹਦੀਆਂ ਜਿਹੜੀਆਂ ਬ੍ਰਾਂਚਾਂ ਆ, ਉਹਨੂੰ ਲੈ ਕੇ ਜਿਹੜਾ ਹੁਣ ਬੁਢਲਾਡਾ ਬ੍ਰਾਂਚ ਤੋਂ ਸਾਡੇ ਨਾਲ ਜੈਨ ਸਾਹਿਬ, ਜਿਹੜੇ ਪ੍ਰਧਾਨ ਸਾਹਿਬ ਹੈ, ਵਿਸ਼ੇਸ਼ ਤੌਰ ਤੇ ਗੁਰਾਇਆਂ ਦੇ ਵਿੱਚ ਪਹੁੰਚੇ ਹੋਏ ਆ। ਗੱਲਬਾਤ ਵੀ ਕਰਦੇ ਆ, ਕਿਉਂਕਿ ਉਹ ਚਿਹਰੇ ਪਿੱਛੇ ਰਹਿ ਜਾਂਦੇ ਆ। ਲੋਕ ਪਹੁੰਚਦੇ ਆ, ਸੰਗਤ ਪਹੁੰਚਦੀ ਹੈ, ਭੰਡਾਰੇ ਖਾਂਦੀ ਹੈ ਤੇ ਘਰ ਨੂੰ ਮੁੜ ਜਾਂਦੀ ਹੈ। ਸਾਡਾ ਕੰਮ ਉਹ ਚਿਹਰਿਆਂ ਨੂੰ ਵੀ ਅੱਗੇ ਲਿਆਉਣ ਦਾ ਆ। ਪਤਾ ਲੱਗਣਾ ਚਾਹੀਦਾ ਕਿ ਜਿਹੜੇ ਲੋਕ ਲੋਕਾਂ ਦੇ ਕੋਲ ਤੱਕ ਪਹੁੰਚ ਕਰਦੇ ਆ, ਭੰਡਾਰੇ ਦੇ ਲਈ ਦਾਨ ਰਾਸ਼ੀ ਲੈਂਦੇ ਆ, ਭੰਡਾਰੇ ਦੇ ਲਈ ਮਿਹਨਤਾਂ ਕਰਦੇ ਆ, ਸਾਰੀ ਆਪਣੀ ਜ਼ਿੰਮੇਵਾਰੀ ਸਮਝਦੇ ਆ, ਉਹ ਲੋਕਾਂ ਤੱਕ ਵੀ ਤੁਹਾਨੂੰ ਰੂਬਰੂ ਕਰਾਉਣਾ ਬੜਾ ਜ਼ਰੂਰੀ ਹੈ। ਜੈਨ ਸਾਹਿਬ, ਪਹਿਲਾਂ ਤਾਂ ਗੁਰਾਇਆ ਪਹੁੰਚਿਆ ਤੁਸੀਂ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਗੁਰਾਇਆ ਦੀ ਧਰਤੀ ਤੇ।
ਸ਼ੁਕਰੀਆ ਜੀ, ਸ਼ੁਕਰੀਆ।
ਜੈਨ ਸਾਹਿਬ, ਜਿਵੇਂ ਗੱਲ ਕੀਤੀ ਹੈ, 1986 ਤੋਂ ਤੁਹਾਡੀ ਜਿਹੜੀ ਇਹ ਸੰਸਥਾ ਹੋਂਦ ਵਿੱਚ ਆਈ ਹੈ। ਹਾਂਜੀ। 1986 ਤੋਂ ਕਹਿੰਦੇ ਇਹ ਦੋ ਬ੍ਰਾਂਚਾਂ ਸੀਗੀਆਂ ਤੁਹਾਡੀਆਂ।
ਹਾਂਜੀ।
ਕਹਿੰਦੇ ਜੀ, ਲੋਕ ਜੁੜਦੇ ਰਹੇ, ਕਾਰਵਾਂ बढ़ਤਾ ਗਿਆ।
ਬਿਲਕੁਲ।
ਤੇ ਹੁਣ ਜਿਹੜੀ ਹੈ ਅੱਜ ਦੀ ਸਥਿਤੀ, 2025 ਸ਼ੁਰੂ ਹੋ ਗਿਆ, ਤੇ ਹੁਣ ਤੱਕ ਕਿੰਨੀਆਂ ਸੰਸਥਾਵਾਂ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਸੰਸਥਾਵਾਂ ਹੁਣ ਟੋਟਲ ਆਪਣੀਆਂ?
ਇਹ ਸਰ ਪੂਰੇ ਇੰਡੀਆ ਦੇ ਵਿੱਚ ਨੇ ਕਰੀਬ 55 ਦੇ ਕਰੀਬ, ਜਿਸ ਦੇ ਵਿੱਚ ਹਰ ਸਟੇਟ ਦੇ ਵਿੱਚ ਹੈ, ਰਾਜਸਥਾਨ, ਮੱਧ ਪ੍ਰਦੇਸ਼, ਹਰਿਆਣਾ, ਦਿੱਲੀ, ਬਿਹਾਰ, ਗੁਜਰਾਤ ਔਰ ਆਂਧਰਾ, ਬਾਕੀ ਹੋਰ ਵੀ ਸਟੇਟਾਂ ਦੇ ਵਿੱਚ, J&K ਦੇ ਵਿੱਚ ਹੈ, ਹੋਰ ਹਿਮਾਚਲ 'ਚ, ਹਰਿਆਣਾ, ਇਹ ਸਾਰੇ ਮਿਲਾ ਕੇ ਟੋਟਲ ਕਰੀਬ 55 ਬ੍ਰਾਂਚਿਸ ਹੈਗੀਆਂ ਨੇ ਆਪਣੀਆਂ। ਤੇ ਇਸ ਕਰੀਬ 60,000 ਦੇ ਕਰੀਬ ਸਾਡੇ ਨਾਲ ਜਿਹੜੇ ਲੋਕ ਨੇ ਨਾ, ਉਹ ਅਟੈਚ ਨੇ।
ਅੱਛਾ ਜੀ।
ਜਿਨ੍ਹਾਂ ਨਾਲ ਸਾਡਾ, ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਹਾਂ, ਕਾਰਡ ਪਾਉਂਦੇ ਹਾਂ ਹਰ ਸਾਲ ਯਾਤਰਾ ਦਾ।
ਠੀਕ ਹੈ ਜੀ।
ਉਹ
ਤੇ 1986 ਤੋਂ, ਜਿਵੇਂ ਤੁਸੀਂ ਦੱਸਿਆ ਹੈ ਕਿ 1986 ਤੋਂ ਸੰਸਥਾ ਤੁਸੀਂ ਇਹ ਖੜ੍ਹੀ ਕੀਤੀ ਹੈਗੀ ਹੈ, ਉਦੋਂ ਕਿੰਨੇ ਮੈਂਬਰਾਂ ਨਾਲ ਜੋੜੀ ਸੀ ਤੇ ਹੁਣ ਜਿਹੜਾ ਕਾਫਲਾ ਇਹ ਤੁਹਾਡਾ 60,000 ਤੁਸੀਂ ਦੱਸਦੇ ਪਏ, 60,000 ਲੋਕਾਂ ਦਾ ਕਾਫਲਾ ਇੱਕ ਜੁੜ ਗਿਆ ਇਹਦੇ ਵਿੱਚ।
ਸਰ, ਉਸ ਵੇਲੇ ਤਾਂ ਉੱਥੇ ਜਿਹੜਾ ਸੀ ਮਤਲਬ ਇੱਕੋ ਹੀ ਲੰਗਰ ਲੱਗਦਾ ਸੀ।
ਸਭ ਤੋਂ ਪੁਰਾਣਾ ਲੰਗਰ ਆਪਣਾ?
ਹਾਂ, ਉੱਥੇ ਉਸ ਵੇਲੇ ਗੁਲਸ਼ਨ ਜਿਹੜੇ ਟੀ ਸੀਰੀਜ਼ ਵਾਲੇ ਨੇ, ਸਿਰਫ ਉਹਨਾਂ ਦਾ ਲੰਗਰ ਲੱਗਦਾ ਸੀ।
ਅੱਛਾ ਜੀ।
ਉਸ ਤੋਂ ਬਾਅਦ ਆਪਣਾ ਜਿਹੜਾ ਹੈ ਅਸੀਂ ਛੋਟੇ ਜਿਹੇ ਫਾਰਮੈਟ ਦੇ ਵਿੱਚ ਸਟਾਰਟ ਕਰਿਆ ਸੀ ਤੇ ਉਸ ਤੋਂ ਬਾਅਦ ਅਸੀਂ 40,000 ਰੁਪਏ ਦੇ ਬਜਟ ਨਾਲ ਆਪਣੇ ਕੁਛ ਪਾਕਟ ਤੋਂ, ਕੁਛ ਇੱਧਰੋਂ ਉੱਧਰੋਂ ਕਰਕੇ ਅਸੀਂ ਸਟਾਰਟ ਕੀਤਾ ਸੀ ਤੇ ਦਾਲ ਰੋਟੀ ਹੋਰ ਚਾਏ ਵਾਏ ਇਸ ਤਰ੍ਹਾਂ ਦਾ ਦੋ ਤਿੰਨ ਕੁਛ ਟੈਂਟ ਲਗਾਏ ਸੀ। ਉਸ ਤੋਂ ਬਾਅਦ ਫਿਰ ਲੋਕ ਉੱਥੇ ਆਏ ਨਾ, ਉਹਨਾਂ ਨੇ ਸਾਨੂੰ ਕਾਫੀ ਲੋਕਾਂ ਨੇ ਆਪਣੇ ਆਪਣੇ ਐਡਰੈਸ ਸਾਨੂੰ ਲਿਖ ਕੇ ਦੇ ਕੇ ਗਏ ਵੀ ਤੁਸੀਂ ਸਾਨੂੰ ਮਿਲੋ, ਬੜਾ ਅੱਛਾ ਤੁਹਾਡਾ ਕੰਮ ਲੱਗਿਆ। ਫਿਰ ਉਸ ਤੋਂ ਬਾਅਦ ਅਗਲੇ ਸਾਲ ਵੱਧਦਾ ਗਿਆ, ਵੱਧਦਾ ਗਿਆ। ਹੁਣ ਇਸ ਵੇਲੇ ਇਸ ਸੰਸਥਾ ਦਾ 1.5-2 ਕਰੋੜ ਰੁਪਏ ਦਾ ਬਜਟ ਹੈ। ਤੇ ਉੱਥੇ ਤੁਸੀਂ ਦੇਖੋ ਵੀ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜਿਹੜੀ ਉਹ ਯਾਤਰੀਆਂ ਨੂੰ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਤੁਸੀਂ ਸਮਝੋ ਬਾਥਰੂਮ ਪੂਰਾ ਗਰਮ ਪਾਣੀ ਦਾ, ਟਾਇਲਟ ਵਗੈਰਾ ਬਿਲਕੁਲ ਨੀਟ ਐਂਡ ਕਲੀਨ। ਤਾਂ 24 ਘੰਟੇ ਉੱਥੇ ਰਾਸ਼ਨ ਭੋਜਨ ਮਿਲਦਾ ਹੈ, ਚਾय ਨਾਸ਼ਤਾ, ਰਹਿਣ ਲਈ ਯਾਤਰੀਆਂ ਦੇ। ਉਹ ਅਸੀਂ ਕੋਈ ਵੀ ਯਾਤਰੀ ਆਉਂਦਾ, ਨੋਨ ਹੈ ਅਨਨੋਨ ਹੈ, ਉਸ ਨੂੰ ਅਸੀਂ ਠਹਿਰਨ ਦੀ ਪੂਰੀ ਵਿਵਸਥਾ ਕਰਦੇ ਹਾਂ। ਅਸੀਂ ਟੈਂਟ ਵੀ ਲੈਂਦੇ ਹਾਂ ਕਸ਼ਮੀਰ ਤੋਂ ਰੈਂਟ 'ਤੇ।
ਅੱਛਾ ਜੀ।
ਹਾਂਜੀ ਹਾਂ, ਉਹ ਟੈਂਟ, ਉਹ ਜਿਹੜੀ ਉਹਨਾਂ ਦੀ ਟੈਂਟ ਲੈਂਦੇ ਹਾਂ ਅਸੀਂ, ਉਹਨਾਂ ਨੂੰ ਪੇ ਅਸੀਂ ਕਰਦੇ ਹਾਂ।
ਓਕੇ।
ਯਾਤਰੀ ਤੋਂ ਕਿਸੇ ਤੋਂ ਕੋਈ ਪੇਮੈਂਟ ਨਹੀਂ ਲਿੱਤੀ ਜਾਂਦੀ।
Free of cost.
ਹਾਂ, ਉਹਨੂੰ ਉੱਥੇ ਠਹਿਰਾਇਆ ਜਾਂਦਾ, ਉਹਨਾਂ ਦੀ ਹਰ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ, ਕੋਸ਼ਿਸ਼ ਇਹੀ ਰਹਿੰਦੀ ਹੈ। ਬਾਕੀ ਤਾਂ ਉਹ ਆਪਣੇ ਭੋਲੇ ਸ਼ੰਕਰ ਨੇ, ਉਹਨਾਂ ਨੂੰ ਪਤਾ ਹੈ ਵੀ ਕੀ ਠੀਕ ਹੋ ਰਿਹਾ ਜਾਂ ਜੋ ਹੋ ਰਿਹਾ, ਪਰ ਉਹਨਾਂ ਦੀ ਮਿਹਰ ਬਹੁਤ ਹੈ, ਬੜੇ ਅਸੀਂ ਖੁਸ਼ ਹਾਂ। ਤੇ ਤੁਹਾਡੇ ਵਰਗੇ ਇੱਥੋਂ ਦੇ, ਜਿਸ ਤਰ੍ਹਾਂ ਅੱਜ ਗੁਰਾਇਆ ਆਏ ਹਾਂ।
ਹਾਂਜੀ।
ਹਾਂਜੀ, ਇਹ ਸਾਡੀ ਬ੍ਰਾਂਚ ਹੈ, ਇੱਥੇ ਅੱਜ ਪਹਿਲਾ ਸਟਾਰਟ ਕੀਤਾ ਹੈ, ਜਿਹੜੀ ਇਹ ਸਮੱਗਰੀ ਬਣੀ ਹੈ।
ਠੀਕ ਹੈ ਜੀ।
ਹਾਂਜੀ, ਭੋਲੇ ਸ਼ੰਕਰ ਜੀ ਦੀ। ਤੇ ਉਸ ਤੋਂ ਬਾਅਦ ਫਿਰ ਸਾਰੇ ਇੰਡੀਆ ਦੇ ਵਿੱਚ ਅਸੀਂ ਇਹਨੂੰ ਡਿਸਟਰੀਬਿਊਟ ਕਰਾਂਗੇ, ਕਰੀਬ 20 ਕੁ ਦਿਨਾਂ ਦੇ ਵਿੱਚ ਕਰ ਦੇਵਾਂਗੇ।
ਤੇ ਇਹ ਹੁਣ ਲੰਗਰ ਆਪਣਾ 40ਵੇਂ ਸਾਲ ਦੇ ਵਿੱਚ ਦਾਖਲ ਹੋ ਰਿਹਾ ਜੀ?
40ਵਾਂ ਜੀ, 1986 ਤੋਂ ਸਟਾਰਟ ਕਰਿਆ ਸੀ, ਹੁਣ 40ਵਾਂ ਸਾਲ ਹੈ ਜੀ।
ਅੱਛਾ, ਇਹ ਸੰਸਥਾ ਨੂੰ ਖੜ੍ਹੇ ਕਰਨ ਵਾਲੇ ਦਾ ਜ਼ਿਕਰ ਵੀ ਕਰਨਾ ਕਿਉਂਕਿ ਬੜਾ ਜ਼ਰੂਰੀ ਹੈ ਕਿ ਇਹਨਾਂ ਨੇ ਇਹ ਚੱਕਣ ਕਿਹਨਾਂ ਚੱਕਿਆ ਸੀਗਾ ਕਿ
ਇਹ ਸਰ ਸਾਡੇ ਨਾ ਜੀ ਮੇਨ ਜਿਹੜੇ ਹੈਗੇ ਆ ਸਾਡੇ, ਵੈਸੇ ਤਾਂ ਅਸੀਂ ਚਲੋ ਜਿੰਨੀ ਕੁ ਸਾਡੀ ਆਪਣੀ ਕਪੈਸਿਟੀ ਸੀ ਜਾਂ ਜਿੰਨਾ ਕੁ ਸਾਡਾ ਸੀ, ਅਸੀਂ ਸ਼ੁਰੂ ਤੋਂ ਜੁੜੇ ਤਾਂ ਹੋਏ ਹਾਂ, ਬਟ ਇਸ ਦੇ ਜਿਹੜੇ ਮਤਲਬ ਕਿ ਥੰਮ੍ਹ ਨੇ, ਪਿੱਲਰ ਨੇ, ਉਹ ਸਾਡੇ ਭਰਾ ਆਨੰਦ ਪ੍ਰਕਾਸ਼ ਜੀ।
ਹਾਂਜੀ, ਬਿਲਕੁਲ, ਅੱਛਾ ਜੀ।
ਗੁਪਤਾ ਜੀ।
ਠੀਕ ਹੈ।
ਉਹਨਾਂ ਨੇ ਮਤਲਬ ਉਹਨਾਂ ਦੇ ਅੰਦਰ ਨਾ ਇੱਕ ਮਤਲਬ ਇੰਨੀ ਕੁ ਭਰੀ ਹੋਈ ਹੈ ਇਸ ਚੀਜ਼ ਦੀ ਸੇਵਾ ਭਾਵ ਕਿ ਉਹਨਾਂ ਨੇ ਬੜਾ ਔਖਾ ਟਾਈਮ ਵੀ ਉੱਥੇ ਆਉਂਦਾ ਰਿਹਾ, ਅੱਤਵਾਦ ਵੀ ਬਹੁਤ ਚੱਲਦਾ ਰਿਹਾ, ਗੋਲੀਆਂ ਕੀ ਹੋਰ ਕੀ, ਹਾਲਾਤ ਵੀ ਬੜੇ ਖਰਾਬ ਹੁੰਦੇ ਰਹੇ, ਪਰ ਅਸੀਂ ਉਹ ਡੋਲੇ ਨਹੀਂ।
ਹਾਂਜੀ। ਹਾਂਜੀ। ਕਿਸ ਤਰ੍ਹਾਂ ਦੇ ਵੀ ਹਾਲਾਤ ਹੋਏ, ਅਸੀਂ ਲੰਗਰ ਲੈ ਕੇ ਉਹਨਾਂ ਦੀ ਅਗਵਾਈ 'ਚ, ਆਨੰਦ ਜੀ ਦੀ, ਅਸੀਂ ਜਾਂਦੇ ਰਹੇ ਤੇ ਭਗਵਾਨ ਦੀ ਕਿਰਪਾ ਵੀ ਬੜੀ ਰਹੀ। ਕੋਈ ਇਸ ਤਰ੍ਹਾਂ ਦੀ ਕਦੇ ਕਦੇ ਖਰੋਂਚ ਤੱਕ ਨਹੀਂ ਆਈ। ਹਾਲਾਂਕਿ ਸਾਡੇ ਸਾਹਮਣੇ ਕਈ ਵਾਰ ਗੋਲੀਆਂ ਵੀ ਚੱਲਦੀਆਂ ਦੇਖੀਆਂ, ਬੰਬ ਬਲਾਸਟ ਵੀ ਹੁੰਦੇ ਰਹੇ, ਪਰ ਉਸ ਮਾਲਕ ਦੀ ਬੜੀ ਕਿਰਪਾ ਰਹੀ ਹੈ। ਇਸ ਦਾ ਸਭ ਤੋਂ ਵੱਡਾ ਜੋ ਹੈ, ਜਿਹੜੀ ਸੰਸਥਾ ਹੈ, ਸਭ ਤੋਂ ਵੱਡਾ ਯੋਗਦਾਨ ਜੋ ਹੈ ਉਹ ਸਾਡੇ ਆਨੰਦ ਪ੍ਰਕਾਸ਼ ਗੁਪਤਾ ਜੀ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਉਹਨਾਂ ਨੇ ਆਪਣੀ, ਹੁਣ ਵੀ ਉਹ ਮਤਲਬ ਹਰ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਦੀ ਸੋਚ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਜਾਂ ਕਿਸੇ ਚੀਜ਼ ਨੂੰ ਉਲਝੀ ਹੋਈ ਨੂੰ ਸੁਲਝਾਉਣ ਦਾ ਤਰੀਕਾ ਹੈ, ਕਿਹੜੀ ਚੀਜ਼, ਉਹ ਬਹੁਤ ਹੀ ਵਿਜ਼ਨ ਬਹੁਤ ਜ਼ਬਰਦਸਤ ਹੈ ਉਹਨਾਂ ਦਾ। ਤੇ ਸਾਨੂੰ ਉਹਨਾਂ ਨਾਲ ਗੱਲ ਕੰਮ ਕਰਨ ਦੇ ਵਿੱਚ ਬੜੀ ਐਨਰਜੀ ਮਿਲਦੀ ਹੈ।
ਅੱਛਾ ਜੈਨ ਸਾਹਿਬ, ਹੁਣ ਭੰਡਾਰੇ ਦੀ ਗੱਲ ਕਰ ਲਈਏ, ਕਿਉਂਕਿ ਸੰਗਤ ਕਾਫੀ ਜਾਣ ਨੂੰ ਉੱਥੇ ਉਤਾਵਲੇ ਰਹਿੰਦੀ ਹੈਗੀ ਹੈ, ਪਰ ਜਿਹੜੀ ਸਰਕਾਰਾਂ ਵੱਲੋਂ ਜਾਂ ਕੋਈ ਟਰਮ ਐਂਡ ਕੰਡੀਸ਼ਨਾਂ ਬੜੀਆਂ ਜਿਹੜੀਆਂ ਰੱਖ ਦਿੰਦੇ ਹੈਗੇ ਆ, ਚਾਹੇ ਮੈਡੀਕਲ ਦੀ ਗੱਲ ਕੀਤੀ ਜਾਵੇ, ਉਹ ਬੰਦਾ ਉਹਦੇ ਵਿੱਚ ਹੀ ਖੱਜਲ ਖੁਆਰ ਹੋ ਜਾਂਦਾ। ਤੁਸੀਂ ਲਾਸਟ ਮੀਟਿੰਗ ਮੈਨੂੰ ਅਟੈਂਡ ਕਰਨ ਦਾ ਮੌਕਾ ਮਿਲਿਆ ਸੀਗਾ, ਬੜੀ ਵਧੀਆ ਗੱਲ ਰੱਖੀ ਸੀਗੀ ਤੁਸੀਂ ਉੱਥੇ, ਮੌਜੂਦਾ ਸਰਕਾਰ ਦੇ ਮੰਤਰੀ ਸਾਹਿਬ ਜਾਂ ਐਮਐਲਏ ਸਾਹਿਬ ਉੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਇੱਕ ਆਸ਼ਵਾਸਨ ਵੀ ਦਿੱਤਾ ਸੀਗਾ, ਭਰੋਸਾ ਵੀ ਤੁਹਾਨੂੰ ਉਦੋਂ ਦਿੱਤਾ ਸੀਗਾ। ਕੀ ਉਹ ਭਰੋਸੇ ਤੇ ਖਰੇ ਉਤਰੇ ਸੀਗੇ? ਕਿਉਂਕਿ ਹੁਣ ਭੰਡਾਰਾ ਦੁਬਾਰਾ ਆ ਗਿਆ।
ਸਰ, ਇਹਦੇ 'ਚ ਕੀ ਹੈ ਨਾ ਵੀ J&K ਜਿਹੜੀ ਸਟੇਟ ਹੈ, ਹਾਂਜੀ, ਉਸ ਦਾ ਕੁਛ ਅਲੱਗ ਹੀ ਉੱਥੇ ਲਾਅ ਐਂਡ ਆਰਡਰ ਲਗਾ ਲਓ ਜਾਂ ਜਿਸ ਤਰ੍ਹਾਂ ਦੀ ਉੱਥੋਂ ਦੀ ਜਿਹੜੀ ਚੀਜ਼ ਹੈ, ਉਸ ਅਲੱਗ ਦੂਜੀਆਂ ਸਟੇਟਾਂ ਨਾਲੋਂ ਉਹ ਵੱਖਰੀ ਹੈ। ਰੀਸੈਂਟਲੀ ਅਸੀਂ, ਮੈਂ ਖੁਦ, ਹਾਂਜੀ, ਅਸੀਂ ਐਲਜੀ ਸਾਹਿਬ ਜਿਹੜੇ ਮਨੋਜ ਸਿਨਹਾ ਜੀ ਨੇ, ਉਹਨਾਂ ਨਾਲ ਦੋ ਵਾਰ, ਇੱਕ ਵਾਰ ਦਿੱਲੀ ਔਰ ਇੱਕ ਵਾਰ ਅਸੀਂ ਜੰਮੂ, ਹੁਣੀ ਪਿੱਛੇ ਉਹਨਾਂ ਨੂੰ ਡੈਪੂਟੇਸ਼ਨ ਲੈ ਕੇ ਮਿਲ ਕੇ ਵੀ ਆਏ ਹਾਂ। ਉਹਨਾਂ ਨੂੰ ਮੈਮੋਰੰਡਮ ਵੀ ਦਿੱਤਾ ਸੀ ਤੇ ਨਾਲ ਉਹਨਾਂ ਦੇ ਭੰਡਾਰੀ ਸਾਹਿਬ ਜਿਹੜੇ ਸੀਓ ਨੇ, ਹਾਂਜੀ, ਸ਼ਰਾਈਨ ਬੋਰਡ ਦੇ, ਬਹੁਤ ਹੀ ਅੱਛੇ ਬੰਦੇ ਨੇ ਜੀ, ਬਹੁਤ ਹੀ ਵਧੀਆ ਅਫਸਰ ਨੇ ਤੇ ਸਿਨਹਾ ਸਾਹਿਬ ਵੀ ਬਹੁਤ ਅੱਛੇ ਨੇ। ਉਹਨਾਂ ਨੂੰ ਅਸੀਂ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਨਾ, ਉਹਨਾਂ ਦਾ ਇੱਕ ਤਿੰਨ ਪੇਜ ਦਾ ਮੈਮੋਰੰਡਮ ਦਿੱਤਾ ਸੀ। ਉਹਨਾਂ ਨੇ ਇੱਕ ਇੱਕ ਅਕਸ਼ਰ ਉਹਦਾ ਜਿਹੜਾ ਵਰਡ ਹੈ ਨਾ, ਉਹਨਾਂ ਨੇ, ਸਿਨਹਾ ਸਾਹਿਬ ਨੇ ਪੜ੍ਹਿਆ, ਇਹ ਨਹੀਂ ਵੀ ਪੂਰੀ ਤਰ੍ਹਾਂ ਪੜ੍ਹ ਕੇ ਉਹਨਾਂ ਨੇ ਹਰ ਜਿਹੜਾ ਪੁਆਇੰਟ ਸੀ ਉਸ ਦੇ ਉੱਤੇ ਸਾਡੇ ਨਾਲ ਉਹਨਾਂ ਨੇ ਡਿਸਕਸ ਕੀਤਾ। ਤੇ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਵੀ ਸੀ ਜਿਸ ਦੇ ਵਿੱਚ ਮਤਲਬ ਮੈਡੀਕਲ ਹੈ ਜਾਂ ਪੁਲਿਸ ਵੈਰੀਫਿਕੇਸ਼ਨ ਹੈ, ਹਾਂਜੀ, ਜਾਂ ਏਜ ਜਿਹੜੀ ਉਹਨਾਂ ਨੇ 70 ਸਾਲ ਕੀਤੀ ਹੋਈ ਹੈ, ਵੀ 13 ਸਾਲ ਹੈ ਮੇਨ ਘੱਟ ਉੱਧਰ ਤੇ 70 ਸਾਲ। ਅਸੀਂ ਉਹ ਵੀ ਕਿਹਾ ਸੀ ਵੀ ਸਰ ਇਹਨੂੰ 75 ਕਰੋ। ਓਕੇ। ਬਟ ਉਹ ਕਹਿੰਦੇ, ਉਹਨਾਂ ਨੇ ਸਾਨੂੰ ਸਾਰੀਆਂ ਚੀਜ਼ਾਂ ਬਾਰੇ, ਡਾਕਟਰੀ ਸਰਟੀਫਿਕੇਟ, ਮੈਡੀਕਲ ਜਾਂ ਪੁਲਿਸ ਵੈਰੀਫਿਕੇਸ਼ਨ ਹੈ, ਹੋਰ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਉੱਥੇ ਸਫਾਈ ਦੀ, ਪਾਣੀ ਦੀ, ਬਿਜਲੀ ਦੀ, ਉਹ ਸਾਰੀ ਉਹਨਾਂ ਨੇ ਉਸੇ ਵੇਲੇ ਆਰਡਰ ਕੀਤੇ ਸਾਰੇ ਵੀ ਇਹਨਾਂ ਨੂੰ ਤੁਸੀਂ। ਅੱਛਾ, ਫਿਰ ਜਿਹੜੇ ਉਹ ਦੂਜੀਆਂ ਸਾਡੀ ਸ਼ਰਤਾਂ ਸੀ, ਉਹ ਕਹਿੰਦੇ ਵੀ ਜਿਹੜਾ 70 ਸਾਲ ਵਾਲਾ ਹੈ, ਉਹ ਸਿਕਿਉਰਿਟੀ ਦੇ ਨਾਲ ਵੀ ਉਹਦੇ ਕਈ ਪੁਲਿਸ ਵੈਰੀਫਿਕੇਸ਼ਨ ਦਾ, ਉਹ ਕਹਿੰਦੇ ਅਸੀਂ ਦਿੱਲੀ ਉਹਨਾਂ ਨਾਲ, ਹੋਮ ਮਿਨਿਸਟਰੀ ਨਾਲ ਡਿਸਕਸ ਕਰਕੇ ਇਹ ਵੀ ਤੁਹਾਡਾ ਕੋਸ਼ਿਸ਼ ਕਰਾਂਗੇ ਵੀ ਸੋਲਵ ਹੋ ਜੇ। ਸਿਨਹਾ ਸਾਹਿਬ ਬਹੁਤ ਹੀ ਨੇਕ ਤੇ ਬਹੁਤ ਹੀ ਵਧੀਆ ਬੰਦੇ ਨੇ ਤੇ ਅਸੀਂ ਤਾਂ ਉਹਨਾਂ ਨੂੰ ਮਿਲ ਕੇ ਇੱਦਾਂ <laughs> ਲੱਗਦਾ ਹੀ ਨਹੀਂ ਸੀ ਵੀ ਇਹ ਇੰਨੇ ਵੱਡੇ ਅਹੁਦੇ ਤੇ ਬੈਠੇ ਆ। ਅਸੀਂ ਉਹਨਾਂ ਦੇ ਘਰ ਗਏ ਰੈਸੀਡੈਂਸ ਤੇ, ਸਾਡੀ ਬੜੀ ਆਓ ਭਗਤ ਕੀਤੀ, ਖਾਣਾ ਖਿਲਾਇਆ, ਨਾਸ਼ਤਾ ਕਰਾਇਆ ਤੇ ਉਹਨਾਂ ਨੇ, ਉਹ ਬਹੁਤ ਕੰਮ ਕਰ ਰਹੇ ਨੇ। ਔਰ ਲੰਗਰਾਂ ਵਾਲਿਆਂ ਨੂੰ ਉਹ ਕਹਿੰਦੇ ਜਦੋਂ ਮਰਜ਼ੀ ਆਓ, ਤੁਹਾਨੂੰ ਕੋਈ ਦਿੱਕਤ ਹੈ ਮੈਨੂੰ ਦੱਸੋ। ਉਹ ਕਹਿੰਦੇ ਸਾਨੂੰ ਤਦ ਹੀ ਪਤਾ ਲੱਗੂ ਨਾ।
ਜਦੋਂ ਤੱਕ ਤੁਸੀਂ ਸਮੱਸਿਆ ਦੱਸਦੇ ਨਹੀਂ, ਹੱਲ ਕਿੱਦਾਂ ਹੋਊ?
ਛੋਟੇ ਲੈਵਲ ਤੇ ਕੰਮ ਕਰ ਰਹੇ ਨੇ, ਉਹ ਉਹਨਾਂ ਦਾ ਫੀਡਬੈਕ ਲੈ ਕੇ ਜ਼ਿਆਦਾ ਖੁਸ਼ ਨੇ, ਨਾ ਕਿ ਆਪਣੇ ਆਫੀਸਰਸ ਤੋਂ। ਇਸ ਕਰਕੇ ਸਾਨੂੰ ਲੱਗਦਾ ਵੀ ਉਹ ਜਿਹੜੀ ਵੀ ਕੋਈ ਯਾਤਰੀਆਂ ਨੂੰ ਮੁਸ਼ਕਿਲ ਆ ਰਹੀ ਹੈ ਜਾਂ ਲੰਗਰਾਂ ਵਾਲਿਆਂ ਨੂੰ, ਇਸ ਵਾਰ ਉਹ ਨਹੀਂ ਆਏਗੀ।
ਨਹੀਂ ਆਏਗੀ, ਠੀਕ ਹੈ। ਤੇ ਹੱਲੇ ਜੈਨ ਸਾਹਿਬ ਕੋਈ ਡੇਟ ਫਾਈਨਲ ਹੋਈ ਹੈ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਫਾਈਨਲ ਹੋਊਗੀ ਤਰੀਕਾ?
ਡੇਟ ਸਰ ਜਿਹੜੀ ਮੈਨੂੰ ਕੁਝ ਪਤਾ ਚੱਲਿਆ ਅੱਜ ਹੀ, ਬਈ 5 ਤਰੀਕ ਨੂੰ ਸ਼ਰਾਈਨ ਬੋਰਡ ਦੀ ਮੀਟਿੰਗ ਹੋਣੀ ਹੈ।
5 ਮਾਰਚ?
ਹਾਂ, ਠੀਕ ਹੈ। 5 ਮਾਰਚ। ਉਹਦੇ ਵਿੱਚ ਡਿਸਾਈਡ ਹੋਣਾ।
ਠੀਕ ਹੈ।
ਬਈ ਕਦੋਂ ਯਾਤਰਾ ਸਟਾਰਟ ਹੋਣੀ ਹੈ ਤੇ ਕਿੰਨੇ ਦਿਨ ਦੀ ਹੋਣੀ ਹੈ, ਉਹ ਫਿਰ 5 ਤਰੀਕ ਤੋਂ ਬਾਅਦ ਪਤਾ ਚੱਲੂ।
ਠੀਕ ਹੈ ਜੀ। ਕੋਈ ਖਾਸ ਅਪੀਲ ਕਰਨਾ ਚਾਹੋਗੇ ਸਾਡੇ ਮਾਧਿਅਮ ਨਾਲ ਸਰਕਾਰਾਂ ਤੋਂ, ਜਾਂ ਕੋਈ ਸਮੱਸਿਆ ਪੰਜਾਬ ਗੌਰਮੈਂਟ ਦੇ ਲੈਵਲ ਤੇ ਕੋਈ ਸਮੱਸਿਆ
ਪੰਜਾਬ ਗੌਰਮੈਂਟ ਦੇ ਲੈਵਲ ਤੇ ਤਾਂ ਕੋਈ ਇੰਨੀ ਸਾਨੂੰ ਦਿੱਕਤ ਕਦੇ ਆਈ ਨਹੀਂ। ਹਾਂਜੀ, ਤੇ ਠੀਕ ਹੈ, ਕੋਈ ਐਸੀ ਗੱਲ ਨਹੀਂ ਹੈ। ਬੜੇ ਅੱਛੇ ਪੰਜਾਬ ਦੇ ਲੋਕ ਨੇ ਤਾਂ। ਤੇ ਪਿੱਛੇ ਮੈਨੂੰ ਪਤਾ ਲੱਗਿਆ ਵੀ ਆਪਣੇ ਸ਼ਿਵਰਾਤਰੀ ਨੂੰ ਗੁਰਾਇਆ ਬ੍ਰਾਂਚ ਦੇ ਵਿੱਚ ਜੋ ਇੱਥੇ ਫੰਕਸ਼ਨ ਕੀਤਾ ਗਿਆ ਭੋਲੇ ਸ਼ੰਕਰ ਦਾ, ਉਹਦੇ ਵਿੱਚ ਬੜੀ ਸੰਗਤ ਆਈ ਤੇ ਬਹੁਤ ਹੀ ਵਧੀਆ ਉਹਦੇ ਵਿੱਚ ਲੋਕਾਂ ਨੇ ਭੋਲੇ ਸ਼ੰਕਰ ਦੀ ਜੈ ਜੈਕਾਰ ਕਰੀ। ਮੈਂ ਤਾਂ ਇਹੀ ਦੁਆ ਕਰਦਾ ਕਿ ਭਗਵਾਨ ਇਹਨਾਂ ਨੂੰ, ਸਾਰੇ ਗੁਰਾਇਆਂ ਨੂੰ ਸੁੱਖ ਸ਼ਾਂਤੀ ਬਖਸ਼ੇ। ਹਾਂਜੀ।
ਧੰਨਵਾਦ ਜੈਨ ਸਾਹਿਬ, ਤੁਹਾਡਾ ਸਾਨੂੰ ਸਮਾਂ ਵੀ ਦਿੱਤਾ ਹੈ ਤੇ ਤੁਸੀਂ ਗੁਰਾਇਆਂ ਦੇ ਵਿੱਚ ਪਹੁੰਚੇ ਹੈ। ਇਹ ਬੁਢਲਾਡਾ ਬ੍ਰਾਂਚ ਤੋਂ ਪ੍ਰਧਾਨ ਸਾਹਿਬ ਪਹੁੰਚੇ ਸੀਗੇ ਅੱਜ ਗੁਰਾਇਆ ਬ੍ਰਾਂਚ ਦੇ ਵਿੱਚ, ਜਿਹਨਾਂ ਸਮੱਗਰੀ ਅੱਜ ਜਾਰੀ ਕੀਤੀ ਹੈ, ਸਮੱਗਰੀ ਪਹੁੰਚਦੀ ਕੀਤੀ ਹੈ। ਇਹਦੇ ਨਾਲ ਇੱਕ ਹੋਰ ਭੋਲੇ ਦੇ ਭਗਤਾਂ ਲਈ ਖੁਸ਼ਖਬਰੀ ਹੈ। 5 ਮਾਰਚ ਨੂੰ ਜਿਵੇਂ ਜੈਨ ਸਾਹਿਬ ਨੇ ਦੱਸਿਆ ਕਿ ਸ਼ਰਾਈਨ ਬੋਰਡ ਦੀ ਮੀਟਿੰਗ ਹੋਣ ਜਾ ਰਹੀ ਹੈ, ਉਸ ਤੋਂ ਬਾਅਦ ਜਲਦ ਹੀ ਜਿਹੜਾ ਹੈ ਅਮਰਨਾਥ ਬਾਬਾ ਦੀ ਬਰਫਾਨੀ ਦੀ ਜਿਹੜੀ ਯਾਤਰਾ ਆ ਰਹੀ ਹੈ, ਉਹਦੀ ਤਰੀਕਾਂ ਦਾ ਵੀ ਜਿਹੜਾ ਐਲਾਨ ਜਿਹੜਾ ਹੋਣ ਜਾ ਰਿਹਾ 5 ਮਾਰਚ ਦੀ ਸ਼ਰਾਈਨ ਬੋਰਡ ਦੀ ਮੀਟਿੰਗ ਤੋਂ ਬਾਅਦ। ਧੰਨਵਾਦ।
ਬੋਲੋ ਸ਼ੰਕਰ ਭਗਵਾਨ ਕੀ। ਅੱਜ ਹੈੱਡ ਆਫਿਸ ਬੁਢਲਾਡਾ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਪ੍ਰਧਾਨ ਜੀ, ਪ੍ਰੈਜ਼ੀਡੈਂਟ ਸਾਹਿਬ ਜੈਨ ਸਾਹਿਬ, ਵਿਜੇ ਜੈਨ ਸਾਹਿਬ ਸਾਡੇ ਚ ਗੁਰਾਇਆ ਬ੍ਰਾਂਚ ਪਹੁੰਚੇ ਆ।
ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਗੁਰਾਇਆ ਬ੍ਰਾਂਚ ਵੱਲੋਂ। ਅੱਜ ਸਾਨੂੰ ਇਹ ਜਿਹੜੀ ਆ 40ਵਾਂ ਭੰਡਾਰਾ ਸ਼ੁਰੂ ਹੋਣ ਜਾ ਰਿਹਾ, ਉਹਦੇ ਬਾਬਤ ਸਾਨੂੰ ਸਮੱਗਰੀ ਦੇ ਕੇ ਚੱਲੇ ਆ ਭੋਲੇ ਸ਼ੰਕਰ ਜੀ ਦੀ। ਅਸੀਂ ਵੀ ਇਹਨਾਂ ਦੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਇਹਨਾਂ ਨੂੰ ਗੁਰਾਇਆ ਬ੍ਰਾਂਚ ਵੱਲੋਂ ਸਨਮਾਨ ਚਿੰਨ੍ਹ ਦੇ ਰਹੇ ਹਾਂ। ਗੁਰਾਇਆ ਪਹੁੰਚਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ ਜੀ ਕੀ।
ਮਨੋਹਰ ਜੀ, ਸਾਰੀ ਤੁਹਾਡੀ ਗੁਰਾਇਆ ਦਾ ਬਹੁਤ ਬਹੁਤ ਸ਼ੁਕਰੀਆ ਜੋ ਸਾਨੂੰ ਇਹ ਮਾਣ ਬਖਸ਼ਿਆ ਤੁਸੀਂ। ਭਗਵਾਨ ਸ਼ੰਕਰ ਭੋਲੇ ਤੁਹਾਨੂੰ ਤੰਦਰੁਸਤੀ ਤੇ ਖੁਸ਼ੀਆਂ ਬਖਸ਼ਣ। ਬੋਲ ਸ਼ੰਕਰ ਭਗਵਾਨ ਕੀ ਜੈ। ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਦੀ ਜਿਹੜੀ ਸ਼ਾਖਾ ਹੈ, ਬ੍ਰਾਂਚ ਗੁਰਾਇਆ, ਅੱਜ ਉੱਥੇ ਆਉਣ ਦਾ ਮੌਕਾ ਮਿਲਿਆ। ਤੇ ਜਿਹੜੀ ਇਸ ਤਰ੍ਹਾਂ 40ਵੇਂ, 1986 ਤੋਂ ਇਹ ਸੰਸਥਾ ਲਗਾਤਾਰ ਅਮਰਨਾਥ ਜੀ ਤੇ ਭੰਡਾਰਾ ਲਗਾ ਰਹੀ ਹੈ ਔਰ ਇਹ 40ਵਾਂ ਵਿਸ਼ਾਲ ਭੰਡਾਰਾ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਤੇ ਉਸ ਦੀ ਜਿਹੜੀ ਹੈ ਸਮੱਗਰੀ, ਉਹ ਅੱਜ ਗੁਰਾਇਆ ਬ੍ਰਾਂਚ ਤੋਂ ਸਟਾਰਟ ਕੀਤੀ ਗਈ ਹੈ, ਜਿਸ ਦੇ ਵਿੱਚ ਕੈਲੰਡਰ ਵਗੈਰਾ, ਭਗਵਾਨ ਦੀ ਮੂਰਤੀ ਵੀ ਹੁੰਦੀ ਹੈ, ਕਾਰਡ, ਹੋਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਭੋਲੇ ਸ਼ੰਕਰ ਦੀ ਨਾਲ ਸੰਬੰਧਿਤ ਚੀਜ਼ਾਂ ਹੁੰਦੀਆਂ ਨੇ, ਜੋ ਸ਼ਿਵ ਸ਼ਕਤੀ ਸੇਵਾ ਮੰਡਲ ਦੀਆਂ ਅਲੱਗ-ਅਲੱਗ ਪੂਰੇ ਭਾਰਤ ਵਰਸ਼ ਦੇ ਵਿੱਚ ਕਰੀਬ ਕਰੀਬ 60 ਦੇ ਕਰੀਬ ਬ੍ਰਾਂਚਿਸ ਹੈਗੀਆਂ ਨੇ। ਉਹਨਾਂ ਦੇ ਵਿੱਚ ਸਾਰੀਆਂ 'ਚ ਇਹ ਸਾਰਾ ਜਿਹੜਾ ਹੈ ਮਟੀਰੀਅਲ ਅੱਜ ਤੋਂ ਸ਼ੁਰੂ ਕਰ ਦਿੱਤਾ ਪਹੁੰਚਾਉਣਾ। ਤੇ ਪਿਛਲੇ 40 ਸਾਲ ਤੋਂ ਜਿਹੜੀ ਇਹ ਸੰਸਥਾ ਹੈ ਪਹਿਲਗਾਮ ਔਰ ਬਾਲਟਾਲ ਲੰਗਰ ਲਗਾਉਂਦੀ ਆ ਰਹੀ ਹੈ। ਤੇ ਭਗਵਾਨ ਭੋਲੇ ਸ਼ੰਕਰ ਇਸੇ ਤਰ੍ਹਾਂ ਹੀ ਸ਼ਕਤੀ ਦਿੰਦੇ ਰਹਿਣ। ਤੇ ਬਾਕੀ ਬੜੀ ਕਿਰਪਾ ਹੈ ਉਸ ਮਾਲਿਕ ਦੀ। ਤੇ ਜਿਹੜੀ ਗੁਰਾਇਆ ਬ੍ਰਾਂਚ ਹੈ ਸਾਡੀ, ਬੜੀ ਪੁਰਾਣੀ ਹੈ। ਇੱਥੋਂ ਦੇ ਜਿਹੜੇ ਸਾਰੇ ਮੈਂਬਰਸ ਨੇ ਬੜੀ ਤਨ ਮਨ ਨਾਲ ਸੇਵਾ ਕਰਦੇ ਹੈ, ਉੱਥੇ ਵੀ ਸੇਵਾ ਕਰਦੇ ਹੈ। ਬਾਕੀ ਜੋ ਵੀ ਦਾਨ ਰਾਸ਼ੀ ਹੁੰਦੀ ਹੈ, ਉਹ ਵੀ ਬਹੁਤ ਹੀ ਵਧੀਆ ਢੰਗ ਨਾਲ ਇਕੱਠੀ ਕਰਕੇ ਇਸ ਭੰਡਾਰੇ ਦੇ ਵਿੱਚ ਆਪਣੀ ਆਹੁਤੀ ਪਾਉਂਦੇ ਨੇ। ਤੇ ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਛ, ਇਹ ਸਾਰਾ ਭੰਡਾਰਾ ਚੱਲਦਾ, ਕਿਉਂਕਿ ਪ੍ਰੋਜੈਕਟ ਬਹੁਤ ਬੜਾ ਹੈ। ਸਾਰੇ ਲੋਕਾਂ ਦੇ ਸਹਿਯੋਗ ਨਾਲ, ਤਨ ਮਨ ਧਨ ਨਾਲ ਸਭ ਲੋਕ ਇਸ ਦੇ ਵਿੱਚ ਆਪਣਾ ਆਪਣਾ ਹਿੱਸਾ ਪਾਉਂਦੇ ਨੇ, ਆਹੁਤੀ ਪਾਉਂਦੇ ਨੇ, ਤਦ ਹੀ ਇਹ ਕਾਮਯਾਬੀ ਸਾਨੂੰ ਮਿਲਦੀ ਹੈ। ਤੇ ਅਸੀਂ ਕਹਿੰਦੇ ਚਾਹੁੰਦੇ ਕਿ ਭਗਵਾਨ ਨੂੰ ਅਰਦਾਸ ਕਰਦੇ ਹਾਂ ਕਿ ਸਾਡੀਆਂ ਜਿਹੜੇ ਵੀ ਇਹ ਸੇਵਾਦਾਰ ਨੇ ਗੁਰਾਇਆਂ ਦੇ ਜਾਂ ਹੋਰ ਜਿੱਥੇ ਵੀ, ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਬਲ ਬਖਸ਼ਣ, ਹਰ ਤਰ੍ਹਾਂ ਦੀ ਉਹਨਾਂ ਨੂੰ ਖੁਸ਼ੀਆਂ ਬਖਸ਼ਣ ਤੇ ਇਸੇ ਤਰ੍ਹਾਂ ਇਹ ਸਹਿਯੋਗ ਦਿੰਦੇ ਰਹਿਣ ਤੇ ਇਸੇ ਤਰ੍ਹਾਂ ਭੰਡਾਰੇ ਲੱਗਦੇ ਰਹਿਣ।